ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸ਼੍ਰੀ ਦੁਰਗਾ ਮਾਤਾ ਮੰਦਿਰ ਕਮੇਟੀ ਵੱਲੋਂ ਬਾਰ੍ਹਵਾਂ ਮੂਰਤੀ ਸਥਾਪਨਾ ਦਿਵਸ ਦੇ ਮੌਕੇ ਤੇ ਸ਼੍ਰੀ ਰਮਾਇਣ ਜੀ ਦੇ ਅਖੰਡ ਪਾਠ ਸ਼ੁਰੂਆਤ ਕੀਤੀ ਗਈ ਸੀ ਅਤੇ ਉਹ ਅੱਜ ਸੰਪੂਰਨ ਹੋਏ ਹਨ। ਅਤੇ ਇਸ ਮੌਕੇ ਤੇ ਅੱਜ ਦੁਰਗਾ ਮਾਤਾ ਮੰਦਿਰ ਕਮੇਟੀ ਵੱਲੋਂ ਭਵਾਨੀਗੜ੍ਹ ਸ਼ਹਿਰ ਦੀ ਸਭ ਤੋਂ ਬੜੀ ਮੰਗ ਅਤੇ ਲੋਕਾਂ ਦੇ ਦਿਲਾਂ ਦੇ ਖਾਟੂ ਸ਼ਾਮ ਪ੍ਰੇਮੀਆਂ ਦੀ ਮੰਦਿਰ ਨੂੰ ਲੈ ਕੇ ਚੱਲ ਰਹੀ ਮੰਗ ਨੂੰ ਲੈ ਕੇ ਅੱਜ ਉਹ ਪੂਰਨ ਹੁੰਦੀ ਨਜ਼ਰ ਆ ਰਹੀ ਹੈ, ਜਿੱਥੇ ਕਿ ਅੱਜ ਦੁਰਗਾ ਮਾਤਾ ਮੰਦਿਰ ਕਮੇਟੀ ਵੱਲੋਂ ਖਾਟੂ ਸ਼ਾਮ ਮੰਦਿਰ ਅਤੇ ਮਾਤਾ ਸਰਸਵਤੀ ਦਾ ਮੰਦਿਰ ਬਣਾਇਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੂਜਾ ਕੀਤੀ ਜਾ ਰਹੀਆਂ ਹਨ। ਇਸ ਮੌਕੇ ਤੇ ਦੁਰਗਾ ਮਾਤਾ ਮੰਦਿਰ ਕਮੇਟੀ ਦੇ ਪ੍ਰਧਾਨ ਮਨੀਸ਼ ਸਿੰਗਲਾ ਅਤੇ ਉਹਨਾਂ ਦੇ ਨਾਲ ਰੂਪਚੰਦ ਗੋਇਲ ਅਤੇ ਹੋਰ ਮੈਂਬਰ ਵੀ ਬੈਠੇ ਨਜ਼ਰ ਆ ਰਹੇ ਹਨ। ਇਸ ਮੌਕੇ ਤੇ ਪਰਮਸ਼ੱਧ ਅਟਲ ਪੀਠਾਧਾਰੀ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਰਾਜਗੁਰੂ ਆਚਾਰੀਆ ਸ਼੍ਰੀ ਮਹਾਮੰਡਲੇਸ਼ਵਰ ਸਵਾਮੀ ਵਿਸ਼ਵਾਨੰਦ ਸਰਸਵਤੀ ਮਹਾਰਾਜ ਜੀ ਪਹੁੰਚੇ ਹਨ। ਤਸਵੀਰਾਂ ਵਿੱਚ ਦੇਖਦੇ ਹੋ, ਸਰਜੀਵਨ ਗਰਗ ਜੀ ਬੈਠੇ ਨਜ਼ਰ ਆ ਰਹੇ ਹਨ ਅਤੇ ਭੂਮੀ ਪੂਜਨ ਹੋ ਰਿਹਾ ਹੈ, ਕਿਉਂਕਿ ਜਿੱਥੇ ਮੰਦਿਰ ਬਣਾਉਣ ਦੇ ਲਈ ਉਹਨਾਂ ਵੱਲੋਂ ਪੂਜਨ ਕੀਤੇ ਜਾ ਰਹੇ ਹਨ। ਇਸ ਮੌਕੇ ਤੇ ਪ੍ਰਧਾਨ ਦੇ ਨਾਲ ਨਾਲ ਭੂਮੀ ਪੂਜਨ ਪੰਡਿਤ ਜੀ ਵੱਲੋਂ ਕਰਾਏ ਜਾ ਰਹੇ ਹਨ ਅਤੇ ਇਸ ਮੌਕੇ ਤੇ ਸਮੂਹ ਮੈਂਬਰਾਂ ਵੱਲੋਂ ਸਥਾਪਨਾ ਦਿਵਸ ਦੇ ਮੌਕੇ ਤੇ ਭੂਮੀ ਪੂਜਨ ਕੀਤੇ ਜਾ ਰਹੇ ਹਨ, ਕਿਉਂਕਿ ਇੱਥੇ ਖਾਟੂ ਸ਼ਾਮ ਅਤੇ ਮਾਤਾ ਸਰਸਵਤੀ ਦਾ ਮੰਦਿਰ ਬਣਨ ਜਾ ਰਿਹਾ ਹੈ, ਜੋ ਕਿ ਖਾਟੂ ਸ਼ਾਮ ਪ੍ਰੇਮੀਆਂ ਦੀ ਬਹੁਤ ਵੱਡੀ ਮੰਗ ਸੀ, ਜਿਸ ਨੂੰ ਲੈ ਕੇ ਦੁਰਗਾ ਮਾਤਾ ਕਮੇਟੀ ਮੈਂਬਰਾਂ ਵੱਲੋਂ ਇਸ ਦਾ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਇਸ ਦੀ ਨੀਂਹ ਅੱਜ ਰਾਜਗੁਰੂ ਆਚਾਰੀਆ ਮਹਾਮੰਡਲੇਸ਼ਵਰ ਸਵਾਮੀ ਵਿਸ਼ਵਾਨੰਦ ਸਰਸਵਤੀ ਮਹਾਰਾਜ ਜੀ ਤਰਫੋਂ ਕੀਤੀ ਗਈਆਂ ਹਨ, ਜਿੱਥੇ ਕਿ ਉਹਨਾਂ ਵੱਲੋਂ ਅੱਜ ਨੀਂਹ ਰੱਖਦਿਆਂ ਇੱਟ ਲਾ ਕੇ ਮੰਦਿਰ ਦੀ ਤਿਆਰੀਆਂ ਆਰੰਭ ਕਰ ਦਿੱਤੀਆਂ ਗਈਆਂ ਹਨ, ਜਿੱਥੇ ਕਿ ਮਨੀਸ਼ ਸਿੰਗਲਾ ਜੀ ਵੱਲੋਂ ਵੀ ਇਸ ਦੀ ਖੁਸ਼ੀ ਜ਼ਾਹਿਰ ਕੀਤੀ ਗਈ। ਉੱਥੇ ਮੈਂਬਰਾਂ ਅਤੇ ਹੋਰ ਖਾਟੂ ਸ਼ਾਮ ਪ੍ਰੇਮੀਆਂ ਦੇ ਵਿੱਚ ਵੀ ਬਹੁਤ ਉਤਸ਼ਾਹ ਪਾਇਆ ਜਾ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਦੁਰਗਾ ਮਾਤਾ ਮੰਦਿਰ ਕਮੇਟੀ ਦੇ ਮੈਂਬਰਾਂ ਵੱਲੋਂ ਪਾਠ ਪੂਜਨ ਦਾ ਸੰਪੂਰਨ ਹੋਣ ਤੋਂ ਬਾਅਦ ਸੰਤ ਸਰਸਵਤੀ ਮਹਾਰਾਜ ਵੱਲੋਂ ਇੱਟ ਰੱਖ ਦਿੱਤੀ ਗਈ ਹੈ ਮੰਦਿਰ ਦੀ, ਜਿਹਦੇ ਤਸਵੀਰਾਂ ਵਿੱਚ ਦੇਖ ਸਕਦੇ ਹੋ। ਪਰਮ ਪੂਜਨ ਹੋਣ ਤੋਂ ਬਾਅਦ ਹੁਣ ਉਹਨਾਂ ਵੱਲੋਂ ਜਿੱਥੇ ਮੰਦਿਰ ਦੀ ਉਸਾਰੀ ਦਾ ਕੰਮ ਸ਼ੁਰੂ ਹੋ ਗਿਆ ਹੈ ਤੇ ਆਉਣ ਵਾਲੇ ਸਾਲ ਤੱਕ ਇਹ ਮੰਦਿਰ ਤਿਆਰ ਹੋ ਜਾਵੇਗਾ। ਉਹ ਤੁਹਾਨੂੰ ਸੁਣਾਉਣੇ ਆ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ ਵੀ ਪਹੁੰਚੇ। ਆਓ ਉਹਨਾਂ ਨੂੰ ਵੀ ਸੁਣਾਉਣੇ ਆ ਕੀ ਕਹਿੰਦੇ ਨਜ਼ਰ ਆਏ ਤੇ ਦੁਰਗਾ ਮਾਤਾ ਮੰਦਿਰ ਕਮੇਟੀ ਦੇ ਪ੍ਰਧਾਨ ਮਨੀਸ਼ ਸਿੰਗਲਾ ਅਤੇ ਟਵਿੰਕਲ ਗੋਇਲ ਜੀ ਨਾਲ ਖਾਸ ਗੱਲਬਾਤ ਕੀਤੀ ਗਈ ਹੈ। ਆਓ ਤੁਹਾਨੂੰ ਤੁਹਾਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਸਾਰੀ ਦੇ ਸ- ਦੀ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ, ਜਿੱਥੇ ਰਾਜਗੁਰੂ ਸਰਸਵਤੀ ਮਹਾਰਾਜ ਜੀ ਦੇ ਨਾਲ ਨਾਲ ਸਮੂਹ ਕਮੇਟੀ ਮੈਂਬਰਾਂ ਵੱਲੋਂ ਵੀ ਨੀਂਹ ਦੇ ਵਿੱਚ ਇੱਟਾਂ ਦੀ ਚਿਣਾਈ ਸ਼ੁਰੂ ਕਰ ਦਿੱਤੀ ਗਈਆਂ ਹਨ ਅਤੇ ਇਹ ਮੰਦਿਰ ਬਹੁਤ ਜਲਦੀ ਭਾਵ ਬਣ ਕੇ ਤਿਆਰ ਹੋ ਜਾਵੇਗਾ ਅਤੇ ਖਾਟੂ ਸ਼ਾਮ ਪ੍ਰੇਮੀਆਂ ਦੀ ਜੋ ਬਹੁਤ ਚਿਰ ਤੋਂ ਮੰਗ ਸੀ, ਉਹ ਸੰਪੂਰਨ ਹੋਣ ਜਾ ਰਹੀ ਹੈ, ਕਿਉਂਕਿ ਸ਼ਹਿਰ ਵਾਸੀਆਂ ਦੇ ਲਈ ਬਹੁਤ ਵਧੀਆ ਗੱਲ ਹੈ। ਤਸਵੀਰਾਂ ਤੁਸੀਂ ਦੁਰਗਾ ਮਾਤਾ ਮੰਦਿਰ ਦੀਆਂ ਦੇਖ ਰਹੇ ਹੋ, ਜਿੱਥੇ ਮੰਦਿਰ ਦੀ ਉਸਾਰੀ ਲਈ ਕੰਮ ਸ਼ੁਰੂ ਹੋ ਚੁੱਕਿਆ ਹੈ ਤੇ ਬਹੁਤ ਜਲਦੀ ਇਹ ਮੰਦਿਰ ਬਣ ਕੇ ਤਿਆਰ ਹੋ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਮਨੀਸ਼ ਸਿੰਗਲਾ ਜੀ ਅਤੇ ਵਿਨਰਜੀਤ ਸਿੰਘ ਗੋਲਡੀ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ, ਅਤੇ ਇਸ ਮੰਦਿਰ ਦੀ ਉਸਾਰੀ ਦੇ ਲਈ ਜਿੱਥੇ ਉਹਨਾਂ ਨੇ ਸ਼ਹਿਰ ਨਿਵਾਸੀਆਂ ਦਾ ਸਹਿਯੋਗ ਦੀ ਬੇਨਤੀ ਕੀਤੀ ਅਤੇ ਅਤੇ ਮੰਦਿਰ ਦੀ ਜਦੋਂ ਹੀ ਸ਼ੁਰੂ ਹੋਈ ਤਾਂ ਉਸ ਤੋਂ ਬਾਅਦ ਨਾਲ ਦੀ ਨਾਲ ਖਾਟੂ ਸ਼ਾਮ ਪ੍ਰੇਮੀਆਂ ਵੱਲੋਂ ਦੁਰਗਾ ਮਾਤਾ ਮੰਦਿਰ ਕਮੇਟੀ ਦੇ ਪ੍ਰਧਾਨ ਨੂੰ ਯੋਗਦਾਨ ਦੇਣ ਦੇ ਲਈ ਵੱਧ ਤੋਂ ਵੱਧ ਫੋਨ ਕੀਤੇ ਜਾ ਰਹੇ ਹਨ। ਤਸਵੀਰਾਂ ਦੇਖ ਸਕਦੇ ਹੋ, ਸਭ ਮੈਂਬਰਾਂ ਦੇ ਨਾਲ ਨਾਲ ਸ਼ਹਿਰ ਵਾਸੀ ਵੀ ਖੜੇ ਨਜ਼ਰ ਆ ਰਹੇ ਹਨ ਅ- ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ।
ਯਾਰ, ਬਹੁਤ ਹੀ ਸੁਭਾਗਾ ਸਮਾਂ ਹੈ। ਮੈਂ ਹਰ ਸਾਲ ਇਸ ਦੁਰਗਾ ਮਾਤਾ ਮੰਦਿਰ ਤੇ ਇੱਥੇ ਜਿੰਨੀ ਕਮੇਟੀ ਹੈ, ਉਹਨਾਂ ਨਾਲ ਮਿਲ ਕੇ ਇੱਥੇ ਹਮੇਸ਼ਾ ਕੋਈ ਨਾ ਕੋਈ ਸਮਾਗਮ ਹੁੰਦਾ ਰਹਿੰਦਾ ਹੈ ਤੇ ਇੱਥੇ ਨਤਮਸਤਕ ਹੋਣ ਆਈਦਾ ਹੈ। ਤੇ ਕਰਮਾਂ ਵਾਲੇ ਹੁੰਦੇ ਨੇ ਬੰਦੇ ਜਿਨ੍ਹਾਂ ਨੂੰ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਮਿਲਦੀ ਹੈ, ਚੰਗੇ ਇਨਸਾਨਾਂ ਦੀ ਸੰਗਤ ਮਿਲਦੀ ਹੈ, ਕਿਉਂਕਿ ਮੇਰਾ ਮੰਨਣਾ ਹੈ ਕਿ ਜੀਵਨ ਦੇ ਵਿੱਚ ਚੰਗੇ ਸੱਜਣ ਜਿਹੜੇ ਨੇ ਨਾ, ਉਹ ਬੜੇ ਔਖੇ ਮਿਲਦੇ ਨੇ, ਹਮੇਸ਼ਾ ਹੀ ਔਖੇ ਮਿਲਦੇ ਨੇ। ਅੱਜ ਖਾਟੂ ਸ਼ਾਮ ਜੀ ਦਾ, ਮਾਤਾ ਸਰਸਵਤੀ ਦਾ ਜਿਹੜੀ ਮੰਦਿਰ ਦੇ ਨੀਂਹ ਪੱਥਰ ਰੱਖਿਆ ਗਿਆ, ਉਹਦੇ ਲਈ ਪੂਰੀ ਜਿਹੜੇ ਸਮੁੱਚੀ ਟੀਮ ਨੂੰ, ਸੰਗਤ ਨੂੰ ਬਹੁਤ ਬਹੁਤ ਵਧਾਈ ਹੈ ਤੇ ਨਾਲ ਹੀ ਭਵਾਨੀਗੜ੍ਹ ਵਾਸੀਆਂ ਨੂੰ ਤੇ ਨਾਲ ਹੀ ਇਹ ਕਮੇਟੀ ਜਿੰਨੀ ਜਿੰਨੇ ਵੀ ਆਰਗੇਨਾਈਜ਼ਰ ਨੇ, ਜਿੰਨੇ ਵੀ ਇਸ ਇਸ ਉਪਲਕਸ਼ ਦੇ ਵਿੱਚ, ਇਸ ਕਾਰਵਾਈ ਦੇ ਵਿੱਚ, ਇਸ ਕੰਮ ਦੇ ਵਿੱਚ ਜਿੰਨੇ ਵੀ ਲੋਕ ਇਨਵੋਲਵ ਨੇ, ਉਹ ਸਾਰਿਆਂ ਦਾ ਧੰਨਵਾਦ ਕ- ਕਰਦਾ, ਕਿਉਂਕਿ ਸਾਡਾ ਦੇਸ਼ ਜਿਹੜਾ ਨਾ ਬੇਸਿਕਲੀ ਉਹ ਧਰਮ ਦੇ ਨਾਲ ਪਹਿਲਾਂ ਜੁੜਦਾ ਹੈ। ਉਹ ਜਿਵੇਂ ਕਹਿੰਦਾ ਵੀ ਰਾਜ ਵੀ ਧਰਮ ਨਾਲ ਚੱਲਦਾ ਤੇ ਧਰਮ ਵੀ ਰਾਜ ਨਾਲ ਚੱਲਦਾ। ਸੋ ਇਸ ਤਰ੍ਹਾਂ ਦੇ ਉਪਲਕਸ਼ ਦੇ ਵਿੱਚ ਜਿਹੜਾ ਜਿਹੜਾ ਇਹ ਅੱਜ ਦਾ ਇਹ ਕਾਰਜ ਕੀਤਾ ਗਿਆ, ਸੰਤਾਂ ਮਹਾਂਪੁਰਸ਼ਾਂ ਤੋਂ ਜਿਹੜਾ ਆਸ਼ੀਰਵਾਦ ਲੈ ਕੇ ਇਹ ਸ਼ੁਰੂ ਕੀਤਾ ਗਿਆ ਹੈ ਤੇ ਬਹੁਤ ਵੱਡਾ ਉਪਰਾਲਾ ਹੈ। ਤੇ ਇਸ ਦੇ ਵਿੱਚ ਮੈਂ ਕਹੂੰਗਾ ਸਾਰਿਆਂ ਨੂੰ ਪੂਰਨ ਤੌਰ ਤੇ ਸਹਿਯੋਗ ਕਰਨਾ ਚਾਹੀਦਾ ਹੈ ਤੇ ਸਾਰੇ ਰਲ ਮਿਲ ਕੇ ਹੋਰ ਆਪਾਂ ਇਹਨੂੰ ਵੱਡਾ ਜਿਹੜਾ ਹੈ, ਜਿੱਥੇ ਲੋਕ, ਕਿਉਂਕਿ ਜਦੋਂ ਕਿਸੇ ਮੰਦਿਰ ਗੁਰਦੁਆਰੇ 'ਚ, ਕਿਸੇ ਧਾਰਮਿਕ ਸਥਾਨ ਤੇ ਅਸੀਂ ਜਾਂਦੇ ਹਾਂ।
ਤਾਂ ਸਾਡੇ ਮਨ ਦੀਆਂ ਜਿਹੜੀਆਂ ਉਲਝਣਾਂ ਨੇ ਉਹ ਦੂਰ ਹੁੰਦੀਆਂ ਨੇ ਤੇ ਬੰਦਾ ਜ਼ਿੰਦਗੀ ਤਰੱਕੀ ਕਰਦਾ ਹੈ। ਸੋ ਬਹੁਤ ਸੋਹਣਾ ਉਪਰਾਲਾ ਸਰ।
ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ, ਜਿੱਥੇ ਅਸੀਂ ਆਮ ਗੱਲਾਂ ਬਾਤਾਂ ਕਰਦੇ ਰਹੇ ਨੇ, ਉੱਥੇ ਅਸੀਂ ਇੱਕ ਭਵਾਨੀਗੜ੍ਹ ਸ਼ਹਿਰ ਦੀ ਸਭ ਤੋਂ ਬੜੀ ਕਹੀਏ ਇੱਕ ਮੰਗ ਜਿਹੜੀ ਲੋਕਾਂ ਦੇ ਦਿਲਾਂ ਦੇ ਵਿੱਚ ਸੀ ਖਾਟੂ ਸ਼ਾਮ ਪਰਿਵਾਰ ਦੇ ਮੰਦਿਰ ਨੂੰ ਲੈ ਕੇ, ਉਹ ਹੁਣ ਸਾਡੇ ਬਹੁਤ ਜਲਦੀ ਦਿਲਾਂ ਦੇ ਵਿੱਚ ਖੁਸ਼ੀ ਲਈ ਲੈ ਕੇ ਆ ਰਹੀਆਂ ਹਨ। ਕਿਉਂਕਿ ਗੱਲ ਕਰੀਏ ਭਵਾਨੀਗੜ੍ਹ ਦੇ ਵਿੱਚ ਦੁਰਗਾ ਮਾਤਾ ਮੰਦਿਰ ਵਿੱਚ ਅੱਜ ਬਾਰ੍ਹਵਾਂ ਮੂਰਤੀ ਸਥਾਪਨਾ ਦਿਵਸ ਮਨਾਇਆ ਗਿਆ ਹੈ। ਕਿਉਂਕਿ ਅਗਰ ਗੱਲ ਕਰੀਏ ਮਾਤਾ ਰਾਣੀ ਦਾ ਅੱਜ ਕੇਕ ਵੀ ਕੱਟਿਆ ਗਿਆ। ਉੱਥੇ ਹੀ ਅੱਜ ਜਿੱਥੇ ਦੋ ਦਿਨਾਂ ਤੋਂ ਸ਼੍ਰੀ ਰਮਾਇਣ ਜੀ ਦੇ ਪਾਠ ਸ਼ੁਭਾਰੰਭ ਸੀ, ਉਹ ਅੱਜ ਸੰਪੂਰਨ ਹੋਏ ਨੇਗੇ। ਅਤੇ ਇਸ ਮੌਕੇ ਤੇ ਦੁਰਗਾ ਮਾਤਾ ਮੰਦਿਰ ਦੇ ਪ੍ਰਧਾਨ ਨੇ ਜਦੋਂ ਸਾਨੂੰ ਇਹ ਖੁਸ਼ੀ ਦਿੱਤੀ ਤਾਂ ਉਹਨਾਂ ਵਿੱਚੋਂ ਸਾਨੂੰ ਵੀ ਬਹੁਤ ਖੁਸ਼ੀ ਲੱਗੀ, ਕਿਉਂਕਿ ਉਹਨਾਂ ਨੇ ਜਦੋਂ ਦੱਸਿਆ ਵੀ ਅਸੀਂ ਖਾਟੂ ਸ਼ਾਮ ਪਰਿਵਾਰ ਦਾ ਇੱਕ ਬਹੁਤ ਭਵ ਮੰਦਿਰ ਬਣਾ ਰਹੇ ਹਾਂ, ਤੇ ਉਹਨਾਂ ਨੇ ਕਿਹਾ ਕਿ ਭਵ ਮੰਦਿਰ ਬਣਨ ਦੇ ਨਾਲ ਨਾਲ ਜਦੋਂ ਅਸੀਂ ਅਨਾਉਂਸ ਕਰਿਆ, ਦਾਨੀ ਨੇ ਜਿਹੜੇ ਦਾਨ ਕਰਨ ਵਾਲੇ ਨੇ ਉਹ ਵੀ ਪਹੁੰਚਣੇ ਸ਼ੁਰੂ ਹੋ ਚੁੱਕੇ ਨੇਗੇ। ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿੰਨੀ ਕੁ ਉਹਨਾਂ ਦੇ ਵਿੱਚ ਖੁਸ਼ੀ ਅੱਜ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਅ, ਮਨੀਸ਼ ਜੀ, ਪਹਿਲਾਂ ਅਸੀਂ ਗੱਲ ਕਰੀਏ, ਤੁਸੀਂ ਬਹੁਤ ਜਦੋਂ ਪਰਸੋਂ ਸਾਡੇ ਨਾਲ ਗੱਲ ਕਰ ਰਹੇ ਸੀ, ਤੁਸੀਂ ਕਿਹਾ ਵੀ ਮੰਦਿਰ ਦੀ ਤਿਆਰੀ ਹੋ ਗਈ। ਤੁਸੀਂ ਕਿਹਾ ਤੁਹਾਨੂੰ ਕੁਝ ਮਿੰਟਾਂ ਦੇ ਵਿੱਚ ਵੀ ਫੋਨ ਆ ਗਏ ਵੀ ਮੰਦਿਰ ਦੀ ਤਿਆਰੀ ਸ਼ੁਰੂ ਕਰੋ, ਡੋਨੇਟ ਦਾਨ ਦੇਣ ਵਾਲੇ ਸਭ ਤੋਂ ਪਹਿਲਾਂ ਪਹੁੰਚੇ ਨੇ। ਕੀ ਕਹੋਗੇ ਇਸ ਵਾਸਤੇ?
ਮੈਂ ਇਸ ਲਈ ਸਾਰੇ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦਾ ਕਿ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਦੁਰਗਾ ਮਾਤਾ ਮੰਦਿਰ ਦੇ ਬਾਰ੍ਹਵਾਂ ਸਥਾਪਨਾ ਦਿਵਸ ਸਮਾਰੋਹ, ਜਿਹਦੇ ਵਿੱਚ ਅਸੀਂ ਰਮਾਇਣ ਜੀ ਦੇ ਪਾਠ ਰਖਾਏ ਸੀਗੇ, ਅੱਜ ਉਹਨਾਂ ਦੇ ਭੋਗ ਪਾਏ ਗਏ ਨੇ। ਅਤੇ ਉਸ ਵਿੱਚ ਸਵਾਮੀ ਜੀ ਦੇ ਕਰ ਕਰਮਾਂ ਦੇ ਨਾਲ ਅਸੀਂ ਭਗਵਾਨ ਸ਼੍ਰੀ ਖਾਟੂ ਸ਼ਾਮ ਜੀ ਦਾ ਅਤੇ ਸਰਸਵਤੀ ਮਾਤਾ ਦੋ ਮੰਦਿਰ ਦਾ ਨਿਰਮਾਣ ਕਰਨ ਲਈ ਅਸੀਂ ਅੱਜ ਨੀਂਹ ਪੱਥਰ ਰੱਖਿਆ। ਇਸ ਨੀਂਹ ਪੱਥਰ ਰੱਖਣ ਤੋਂ ਬਾਅਦ ਸਾਨੂੰ ਬੜੀ ਖੁਸ਼ੀ ਹੋਈ ਕਿ ਦਾਨੀ ਸੱਜਣਾ ਨੇ ਸਾਨੂੰ ਆਪ ਫੋਨ ਕਰਕੇ ਆਪਣੇ ਨਾਮ ਲਿਖਾਏ ਨੇ ਕਿ ਅਸੀਂ ਮੰਦਿਰ ਦੇ ਨਿਰਮਾਣ ਦੇ ਵਿੱਚ ਦਾਨ ਦੇਣਾ ਚਾਹੁੰਦੇ ਹਾਂ। ਅਸੀਂ ਉਹਨਾਂ ਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਬਾਕੀ ਵੀ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਮੰਦਿਰ ਦਾ ਨਿਰਮਾਣ ਹੌਲੀ ਹੌਲੀ ਹੋ ਜਾਊਗਾ। ਅਗਲੇ ਸਾਲ ਤੱਕ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ ਸੰਪੂਰਨ ਕਰ ਲਈਏ। ਅਤੇ ਮੈਂ ਸਾਰੇ ਦਾਨ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਮੰਦਿਰ ਦੇ ਲਈ ਜੋ ਵੀ ਯੋਗਦਾਨ ਦੇਣਾ ਚਾਹੁੰਦਾ, ਉਹ ਸਾਡੇ ਮੰਦਿਰ ਕਮੇਟੀ ਦੇ ਕਿਸੇ ਵੀ ਮੈਂਬਰ ਨਾਲ ਸੰਪਰਕ ਕਰ ਸਕਦਾ ਅਤੇ ਅਸੀਂ ਉਸ ਦੀ ਦਾਨ ਰਾਸ਼ੀ ਸਾਡੇ ਤੱਕ ਪਹੁੰਚ ਜਾਊਗੀ।
ਹਾਂ, ਅਗਰ ਮਨੀਸ਼ ਜੀ ਗੱਲ ਕਰੀਏ ਤਾਂ ਤੁਹਾਡੇ ਤੁਸੀਂ ਜਦੋਂ ਪਰਸੋਂ ਨਾਲ ਗੱਲ ਕਰ ਰਹੇ ਸੀ, ਤੁਸੀਂ ਬਹੁਤ ਖੁਸ਼ ਦੇਖਿਆ ਮੈਂ ਵੀ, ਮਤਲਬ ਖਾਟੂ ਸ਼ਾਮ ਪਰਿਵਾਰ ਦੇ ਲਈ ਤਾਂ ਇੱਕ ਬਹੁਤ ਬੜੀ ਗੱਲ ਆ ਭਵਾਨੀਗੜ੍ਹ ਲਈ, ਕਿਉਂਕਿ ਜਦੋਂ ਵੀ ਕਿਤੇ ਜਾਣਾ ਹੁੰਦਾ ਤਾਂ ਨਜ਼ਦੀਕ ਆਪਣੇ ਮੰਦਿਰ ਨਹੀਂ ਸੀਗੇ, ਜ਼ਿਆਦਾ ਬਾਹਰ ਸ਼ਹਿਰਾਂ 'ਚ ਜਾਣਾ ਪੈਂਦਾ ਸੀ, ਕਿਉਂਕਿ ਖਾਟੂ ਸ਼ਾਮ ਪ੍ਰੇਮੀਆਂ ਦੇ ਮਨ 'ਚ ਸੀ ਵੀ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਸਭ ਤੋਂ ਬੜੀ ਲੋੜ ਆ ਮੰਦਿਰ ਦੀ। ਕਿਵੇਂ ਦੇਖਦੇ ਹੋ?
ਇਹ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਖਾਟੂ ਸ਼ਾਮ ਪਰਿਵਾਰ ਦੇ ਭਵਾਨੀਗੜ੍ਹ ਦੇ ਵਿੱਚ ਕਾਫੀ ਟਾਈਮ ਤੋਂ ਲੋਕਾਂ ਦੀ ਮੰਗ ਸੀ ਕਿ ਮੰਦਿਰ ਭਵਾਨੀਗੜ੍ਹ ਦੇ ਵਿੱਚ ਖਾਟੂ ਸ਼ਾਮ ਜੀ ਦਾ ਬਣਨਾ ਚਾਹੀਦਾ ਹੈ। ਚਲੋ ਕੁਛ ਕਾਰਨਾਂ ਕਰਕੇ ਕੋਈ ਚੀਜ਼ ਡਿਲੇ ਹੋ ਜਾਂਦੀ ਹੈ, ਪਰ ਸਾਨੂੰ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਇਹ ਦਿਨ ਖੁਸ਼ੀ ਦਾ ਆ ਗਿਆ ਅਤੇ ਅੱਜ ਅਸੀਂ ਉਹਨਾਂ ਨੀਂਹ ਪੱਥਰ ਰੱਖ ਚੁੱਕੇ ਹਾਂ ਅਤੇ ਅਗਲੇ ਸਾਲ ਤੱਕ ਖਾਟੂ ਸ਼ਾਮ ਜੀ ਛੇ ਜੋ ਸੱਤ ਤਰੀਕ ਜੋ ਅਸੀਂ ਮੰਦਿਰ ਦੀ ਸਥਾਪਨਾ ਦਿਵਸ ਸਮਾਰੋਹ ਦੇ ਵਿੱਚ ਪ੍ਰੋਗਰਾਮ ਰੱਖਦੇ ਹਾਂ, ਤਾਂ ਸੱਤ ਤਰੀਕ ਨੂੰ ਹੀ ਸ਼੍ਰੀ ਖਾਟੂ ਸ਼ਾਮ ਜੀ ਦੇ ਦਾ ਅਤੇ ਸਰਸਵਤੀ ਮਾਤਾ ਜੀ ਦਾ ਮੰਦਿਰ ਭਵਾਨੀਗੜ੍ਹ ਦੇ ਵਿੱਚ ਤਿਆਰ ਹੋ ਜਾਵੇ।
ਹਾਂ, ਅਗਰ ਗੱਲ ਕਰੀਏ ਦਾਨੀਆਂ ਵੱਲੋਂ ਤੁਹਾਡੇ ਨਾਲ ਸੰਪਰਕ ਕੀਤੇ ਜਾ ਰਹੇ ਨੇ, ਅੱਜ ਵੀ ਅਸੀਂ ਦੇਖਿਆ ਵੈਸੇ ਕਿ ਲੰਗਰ ਦੀ ਗੱਲ ਹੋਵੇ ਜਾਂ ਪ੍ਰਬੰਧਾਂ ਦੀ ਗੱਲ ਹੋਵੇ, ਕਿਵੇਂ ਦੇਖਦੇ ਹੋ?
ਲੋਕਾਂ ਦੇ ਵਿੱਚ ਬਹੁਤ ਸ਼ਰਧਾ ਹੈ, ਦਾਨ ਦੇਣ ਦੀ ਕੋਈ ਕਮੀ ਨਹੀਂ ਹੈਗੀ। ਇਹ ਕਹਾਵਤ ਹੈਗੀ ਹੈ ਕਿ ਦਾਨੀਆਂ ਦੀ ਕੋਈ ਕਮੀ ਨਹੀਂ ਹੈਗੀ, ਜਦੋਂ ਭਗਵਾਨ ਆਪ ਆਉਣ ਨੂੰ ਤਿਆਰ ਨੇ ਤਾਂ ਦਾਨੀ ਵੀ ਆਪਣੇ ਆਪ ਹੀ ਆਉਂਦੇ ਨੇ। ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਜਦੋਂ ਅਸੀਂ ਨੀਂਹ ਪੱਥਰ ਰੱਖਿਆ ਤਾਂ ਉਸ ਤੋਂ ਪਹਿਲਾਂ ਸਾਡੇ ਕੋਲ ਕੋਈ ਦਾਨ ਨਹੀਂ ਸੀਗਾ, ਪਰ ਨੀਂਹ ਪੱਥਰ ਰੱਖਣ ਤੋਂ ਬਾਅਦ ਸਾਡੇ ਕੋਲ ਦਾਨਾਂ ਦੀ ਬਹੁਤ ਬਹੁਤ ਦਾਨੀਆਂ ਦੀ ਸਾਡੇ ਕੋਲ ਲਿਸਟ ਜਿਹੜੀ ਹੈ ਸਾਡੇ ਕੋਲ ਨੋਟ ਹੋਈ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂ, ਸਾਡੇ ਨਾਲ ਇੱਕ ਮੰਦਿਰ ਦੇ ਹੋਰ ਵੀ ਖੜੇ ਨੇ ਮੈਂਬਰ। ਟਵਿੰਕਲ ਜੀ, ਤੁਸੀਂ ਕਿਵੇਂ ਦੇਖਦੇ ਹੋ? ਅੱਜ ਅਸੀਂ ਦੇਖਿਆ ਵੀ ਬਹੁਤ ਉਤਸ਼ਾਹ ਸੀ ਜਦੋਂ ਮੰਦਿਰ ਦੀ ਨੀਂਹ ਪੱਥਰ ਰੱਖਿਆ ਜਾ ਰਿਹਾ ਸੀ, ਤਕਰੀਬਨ ਮਹਾਰਾਜ ਜੀ ਵੱਲੋਂ ਰੱਖਿਆ ਸੀ, ਆਮ ਲੋਕਾਂ ਦੇ ਵਿੱਚ ਵੀ ਬਹੁਤ ਖੁਸ਼ੀ ਸੀ ਇਸ ਚੀਜ਼ ਨੂੰ ਲੈ ਕੇ।
ਆਮ ਲੋਕਾਂ 'ਚ ਤਾਂ ਖੁਸ਼ੀ ਹੋਣੀ ਹੋਈ ਹੈ ਜੀ ਕਿ ਅੱਜ ਦਾ ਦਿਨ ਸਾਡੇ ਲਈ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਕਿ ਸਾਡੇ ਮਾਤਾ ਰਾਣੀ ਦਾ ਜਨਮ ਦਿਨ ਹੈ। ਉਦੋਂ ਬਾਅਦ ਅੱਜ ਸਾਡੇ ਨੀਂਹ ਪੱਥਰ ਰੱਖਣ ਤੋਂ ਬਾਅਦ ਲੋਕਾਂ ਵਿੱਚ ਇੰਨੀ ਉਤਸ਼ਾਹ ਪਾਇਆ ਗਿਆ ਕਿ ਲੋਕਾਂ ਦਾ ਬਸ ਮੰਨੋ ਵੀ ਇੰਨੀ ਖੁਸ਼ੀ ਹੋ ਰਹੀ ਹੈ ਉਹਨਾਂ ਨੂੰ ਕਿ ਉਹਨਾਂ ਦਾ ਉਹ ਨਹੀਂ ਹੋ ਰਿਹਾ। ਉਹ ਕਹਿੰਦੇ ਵੀ ਸਾਡੇ ਭਵਾਨੀਗੜ੍ਹ ਵਿੱਚ ਖਾਟੂ ਸ਼ਾਮ ਜੀ ਦਾ ਮੰਦਿਰ ਬਣ ਰਿਹਾ ਅਤੇ ਸਾਨੂੰ ਇਹ ਤੋਂ ਵੱਧ ਖੁਸ਼ੀ ਹੋਰ ਕੀ ਹੋ ਸਕਦੀ ਹੈ। ਇਸ ਲਈ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਦਾ ਵੱਧ ਤੋਂ ਵੱਧ ਦਾਨ ਦਿਓ ਤਾਂ ਜੋ ਇਹ ਪਾਵਨ ਮੰਦਿਰ ਛੇਤੀ ਬਣ ਸਕੇ।
ਹਾਂ, ਜਿਹੜੇ ਮੈਂਬਰਾਂ ਨਾਲ ਅਸੀਂ ਗੱਲਬਾਤ ਕਰੀ ਪ੍ਰਧਾਨ ਜੀ ਨਾਲ, ਉਹਨਾਂ ਨੇ ਵੀ ਦੇਖਿਆ ਕਿੰਨੀ ਖੁਸ਼ੀ ਹੈ। ਖਾਟੂ ਸ਼ਾਮ ਜੀ ਤੇ ਮਾਤਾ ਸਰਸਵਤੀ ਜੀ ਦਾ ਮੰਦਿਰ, ਗਿਆਨ ਦੀ ਮਾਤਾ ਜੀ ਨੂੰ ਕਹਿੰਦਾ, ਉਹ ਪਹੁੰਚ ਰਹੇ ਨੇ, ਜਿੱਥੇ ਕਿ ਸਾਨੂੰ ਸਭ ਤੋਂ ਬੜੀ ਲੋੜ ਆ ਅੱਜ ਦੇ ਸਮੇਂ ਦੇ ਵਿੱਚ। ਉੱਥੇ ਅਸੀਂ ਗੱਲਬਾਤ ਕਰੀਏ ਤੇ ਇਸ ਮੌਕੇ ਤੇ ਪੰਡਿਤ ਜੀ ਨੇ, ਇੱਥੇ ਦੇ ਮੇਨ ਪੁਜਾਰੀ ਨੇ ਮੋਹਨ ਲਾਲ ਸ਼ਾਸਤਰੀ ਜੀ, ਇਹਨਾਂ ਦੀ ਅਸੀਂ ਤੁਹਾਨੂੰ ਪਹਿਲਾਂ ਵੀ ਇੰਟਰਵਿਊ ਸੁਣਵਾਈ ਹੈ ਕਈ ਵਾਰ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਦੋ ਮਿੰਟ ਰੋਕ ਲੈ। ਮੇਨ ਪੁਜਾਰੀ ਨੇ ਪੰਡਿਤ ਮੋਹਨ ਲਾਲ ਸ਼ਾਸਤਰੀ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਖਾਟੂ ਸ਼ਾਮ ਪਰਿਵਾਰ ਪਹੁੰਚ ਰਿਹਾ ਜੀ, ਪਰਿਵਾਰ ਦੇ ਵਿੱਚ ਬਹੁਤ ਵਾਧਾ ਹੋ ਰਿਹਾ। ਜਿੱਥੇ ਸਾਡੇ ਦੁਰਗਾ ਮਾਤਾ ਮੰਦਿਰ ਦੇ ਵਿੱਚ ਅਗਰ ਗੱਲ ਕਰੀਏ ਤਾਂ ਤਕਰੀਬਨ ਬਹੁਤ ਭਵਾਨੀਗੜ੍ਹ ਦੇ ਇੱਕ ਨੰਬਰ ਮੰਦਰਾਂ 'ਚ ਆਉਂਦੇ ਨੇ, ਕਿਉਂਕਿ ਇੱਥੇ ਹਰੇਕ ਤਕਰੀਬਨ ਪਹੁੰਚਦੇ ਹਾਂ ਤਾਂ ਸਾਨੂੰ ਮਨ ਨੂੰ ਸ਼ਾਂਤੀ ਮਿਲਦੀ ਹੈ, ਕਿਉਂਕਿ ਇੱਕ ਤ- ਸਥਾਨ ਹੈ ਜਿਹੜਾ ਬਹੁਤ ਸ਼ਾਂਤਮਈ ਹੈ, ਰਣਮੀਕ ਹੈ। ਤੇ ਹੁਣ ਇੱਥੇ ਅੱਜ ਬਹੁਤ ਬੜੀ ਖਾਟੂ ਸ਼ਾਮ ਪ੍ਰੇਮੀਆਂ ਦੀ ਜਿਹੜੀ ਮੰਗ ਸੀਗੀ ਪੂਰਨ ਹੋਣ ਜਾ ਰਹੀ ਹੈ। ਮਾਤਾ ਸਰਸਵਤੀ ਅਤੇ ਖਾਟੂ ਸ਼ਾਮ ਜੀ ਦਾ ਮੰਦਿਰ ਬਣਨ ਜਾ ਰਿਹਾ। ਕੀ ਕਹੋਗੇ ਇਸ ਮੌਕੇ ਤੇ?
देखो, वैसे भी तो क्या है कि ये जो हमारा भवानीगढ़ में सबसे पहले नंबर पे ही है श्री दुर्गा माता मंदिर, क्योंकि जगह ऐसी है कि जहाँ पर बड़ा सुकून शांति मिलती है। जगह ऐसे है कि कुछ ऐसे नहीं कि अभी तत्काल कुछ बनता है, पूर्व जन्म को कुछ तप के कारण या कुछ ऐसी क्रिया हो गई जैसे कारण ये स्थान बड़ा उच्च कोटि का माना जाता है। तो खाटू श्याम जी की कृपा बहुत है, यहाँ भक्त बहुत है खाटू श्याम जी के, और संसार में ही बहुत है खाटू श्याम के भक्त। <clears throat> कई सालों से यही चर्चा चल रही थी कि खाटू श्याम का मंदिर बन रहा बन रहा बन रहा, नहीं नहीं बन पाया। लेकिन खाटू श्याम जी ने स्थान चुना है कि कहाँ बनाया जाए। तो आज एक हमारा धन्य है, हम सबका धन्य भाग्य है जो आज इस दुर्गा माता मंदिर में खाटू श्याम जी के मंदिर बनने जा रहा है। तो सभी <clears throat> Bhawanigarh वासियों का भी बहुत बहुत शुक्रगुजार हैं, क्योंकि उन्होंने बड़ी विनती, बड़ी अरदास करी है और प्रार्थना करी कि भाई यहाँ इस स्थान भवानीगढ़ में ही कहते खाटू श्याम जी का मंदिर बने। तो इसी करके आज सबने प्रयास हमारे श्री <clears throat> Manish Singla जी जो बहुत आगे करे और अपने ट्विंकल गोयल जी, ये सारे सभी कीर्तन, सभी <clears throat> member सभी मिलकर के सहयोग करते हैं, इसके इसके मंदिर को आगे डेवलपमेंट बढ़ाने की बहुत कोशिश करते हैं। तो इन सब का बहुत धन्यवाद और आप सबका भी बहुत धन्यवाद, क्योंकि ये खाटू श्याम का मंदिर बड़े बनेगा तो बहुत धूमधाम से ही बनेगा, बड़े हर्ष उल्लास सभी नगर निवासी देखेंगे कैसा भव्य मंदिर बनेगा।
ਇਹ ਸਨ ਪੰਡਤ ਮੋਹਨ ਲਾਲ ਸ਼ਾਸਤਰੀ, ਜਿਨ੍ਹਾਂ ਨਾਲ ਗੱਲ ਕਰੀ। ਦੇਖੋ, ਉਹਨਾਂ ਦੇ ਮਨਾਂ 'ਚ ਵੀ ਕਿੰਨੀ ਖੁਸ਼ੀ ਹੈ, ਮਤਲਬ ਕਿ ਜ਼ਾਹਿਰ ਨਹੀਂ ਕਰ ਸਕਦੇ, ਕਹਿੰਦੇ ਸਾਡੇ ਲਈ ਸ਼ਬਦ ਨਹੀਂ ਕਹਿਣ ਨੂੰ ਹੈਗੇ, ਕਿਉਂਕਿ ਕਹਿੰਦੇ ਵੀ ਇੰਨਾ ਮੰਗ ਸੀ ਸ਼ਹਿਰ ਵਾਸੀਆਂ ਦੀ ਵੀ ਖਾਟੂ ਸ਼ਾਮ ਜੀ ਦਾ, ਕਿਉਂਕਿ ਮਨੋਂ ਬਹੁਤ ਪ੍ਰੇਮ ਹੈ, ਕਿਉਂਕਿ ਧੰਨ ਭਾਗ ਉਹ ਜਗ੍ਹਾ ਦੇ ਜਿਹੜੀ ਜਗ੍ਹਾ ਤੇ ਕਹਿੰਦੇ ਆ ਕੇ ਬਿਰਾਜਮਾਨ ਹੁੰਦੇ ਨੇਗੇ। ਉਹ ਗੱਲਾਂ ਨੂੰ ਲੈ ਕੇ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ। ਉੱਥੇ ਤੁਹਾਨੂੰ ਅਸੀਂ ਅ, ਗੱਲਾਂ ਬਾਤਾਂ ਬਿੰਦਰਜੀਤ ਸਿੰਘ ਗੋਲਡੀ ਨਾਲ ਵੀ ਗੱਲਬਾਤ ਕਰਦੇ ਹਾਂ, ਉਹ ਵੀ ਤੁਹਾਨੂੰ ਦੱਸਦੇ ਹਾਂ ਕੀ ਕਹਿੰਦੇ ਨਜ਼ਰ ਆਏ ਨੇ। ਚੌਵੀ Punjab News ਤੋਂ ਕ੍ਰਿਸ਼ਨ ਗਰਗ, ਸੰਗਰੂਰ ਤੋਂ।